ਪਾਕਿਸਤਾਨੀ ਏਜੰਟ ਤੋਂ ਪੰਜਾਬੀ ਨੌਜਵਾਨ Malasyia 'ਚ ਹੋਇਆ ਧੋਖਾਧੜੀ ਦਾ ਸ਼ਿਕਾਰ। Amritsar ਦੇ ਰਾਮਤੀਰਥ ਸਥਿਤ ਵਡਾਲਾ ਨਿਵਾਸੀ 25 ਸਾਲਾ ਮਨਦੀਪ ਸਿੰਘ 31 ਮਾਰਚ 2018 ਨੂੰ ਇੱਕ ਏਜੰਟ ਰਾਹੀਂ Malasyia ਕੰਮ ਕਰਨ ਲਈ ਗਿਆ ਸੀ। ਇਸ ਏਜੰਟ ਨੇ ਉਸ ਨੂੰ ਵਰਕ ਪਰਮਿਟ ਦੀ ਬਜਾਏ ਟੂਰਿਸਟ ਵੀਜ਼ੇ ਉੱਤੇ Malasyia ਭੇਜ ਦਿੱਤਾ, ਜਿਸ ਮਗਰੋਂ ਉਸ ਨੂੰ Malasyia ਵਿੱਚ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਪੀੜਤ ਮਨਦੀਪ ਸਿੰਘ ਨੇ ਦੱਸਿਆ ਕਿ ਉਸ ਨਾਲ ਇੱਕ ਪਾਕਿਸਤਾਨੀ ਏਜੰਟ ਨੇ ਧੋਖਾਧੜੀ ਕੀਤੀ ਹੈ।
ਮਨਦੀਪ ਸਿੰਘ ਹੈ ਜੀ ਮੇਰਾ ਨਾਮ।
ਮਨਦੀਪ ਜੀ, ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਜੀ ਵਡਾਲੇ ਦਾ ਰਹਿਣ ਵਾਲਾ।
ਕੀ ਘਟਨਾ ਹੋਈ ਸਾਰੀ?
ਘਟਨਾ ਜੀ, ਇੱਥੋਂ ਮੈਂ ਟੂਰਿਸਟ ਬੁਲਾ ਲਿਆ ਗਿਆ ਮੈਨੂੰ, ਤੇ ਮੈਂ ਉੱਥੇ ਜਾ ਕੇ ਜੀ ਮੈਨੂੰ ਉਹਨਾਂ ਨੇ ਮਹੀਨਾ ਇੱਕ ਵਿਹਲਾ ਰੱਖਿਆ। ਜਦੋਂ ਮੈਨੂੰ ਅਨਲੀਗਲ ਕਰਤਾ ਉਹਨਾਂ ਨੇ, ਤੇ ਫਿਰ ਉਹਨਾਂ ਨੇ ਮੈਨੂੰ ਕੰਮ ਤੇ ਲਾਤਾ। ਤੇ ਫਿਰ ਭਾਜੀ ਉਹਨਾਂ ਨੂੰ ਮੈਂ ਕਿਹਾ ਵੀ ਮੈਂ ਵਾਪਸ ਜਾਣਾ ਚਾਹੁੰਦਾ ਵਾਂ, ਤੇ ਮੈਨੂੰ ਭਾਜੀ ਉਹਨਾਂ ਨੇ ਭੇਜਿਆ ਨਹੀਂ ਹੈਗਾ। ਡਰਾਇਆ ਧਮਕਾਇਆ ਮੈਨੂੰ ਬਥੇਰਾ ਉਹਨਾਂ ਨੇ, ਕੰਮ ਕਰਵਾਇਆ ਮੇਰੇ ਤੋਂ। ਤੇ ਬਾਅਦ ਵਿੱਚ ਉੱਥੋਂ ਮੈਂ ਆ ਗਿਆ, ਤੇ ਡੈਡੀ ਹੋਣੀ ਮੇਰੇ ਇਹਨਾਂ ਨੂੰ ਜਾਣਦੇ ਸੀ, ਰਾਮੂ ਵਾਲੀਏ ਜੀ ਨੂੰ, ਤੇ ਇਹਨਾਂ ਦਾ ਜੀ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ ਵਾਂ, ਤੇ ਇਹਨਾਂ ਨੇ ਮੈਨੂੰ ਵਾਪਸ ਸੱਦਿਆ।
ਕਿਹੜੀ ਕੰਟਰੀ 'ਚ ਗਏ ਸੀ?
ਮੈਂ Malasyia 'ਚ ਗਿਆ ਸੀ।
ਉੱਥੇ ਜਾ ਕੇ ਕਿਹੜੇ ਏਜੰਟ ਦੇ ਥਰੂ ਗਏ ਸੀ?
ਏਜੰਟ ਜੀ ਮੇਰੇ ਚਾਚੇ ਦੇ ਮੁੰਡੇ ਨੇ ਮੈਨੂੰ ਸੱਦਿਆ ਸੀ, ਤੇ ਉਹਦੇ ਨਾਲ ਵੀ ਉਸ ਏਜੰਟ ਨੇ ਧੋਖਾ ਹੀ ਕੀਤਾ ਵਾ।
ਕੀ ਨਾਮ ਉਹਦਾ, ਕਿੱਥੋਂ ਦਾ ਰਹਿਣ ਵਾਲਾ?
ਉਹ ਸ਼ਮਸ਼ੇਰ ਸਿੰਘ ਹੈ ਜੀ ਉਹਦਾ ਨਾਮ।
ਏਜੰਟ ਦਾ ਨਾਂ ਕੀ ਹੈ?
ਏਜੰਟ ਫੈਜ਼ਲ ਹੈ ਜੀ, ਕਰਾਚੀ ਦਾ, ਪਾਕਿਸਤਾਨ ਦਾ।
ਕਿੰਨੇ ਪੈਸੇ ਖਰਚ ਕੇ ਗਏ ਤੁਸੀਂ?
ਭਾਜੀ ਮੈਂ 1,10,000 ਰੁਪਇਆ ਲਾ ਚੁੱਕਾ। ਹਾਂਜੀ।
ਕਿੰਨੇ ਲਿਆ ਤੁਹਾਡੇ ਕੋਲ?
ਭਾਜੀ ਉਹ ਏਜੰਟ ਨੇ ਲਿਆ ਮੇਰੇ ਤੋਂ।
ਤੇ ਉੱਥੇ ਜਾ ਕੇ ਬੰਦੀ ਚ ਬਣਾਇਆ ਗਿਆ ਸੀ ਤੁਹਾਨੂੰ?
ਹਾਂਜੀ।
ਕੀ ਕੀਤਾ ਗਿਆ ਸੀ?
ਭਾਜੀ ਉਹਨਾਂ ਮੇਰੇ ਤੋਂ ਕੰਮਕਾਰ ਕਰਵਾਇਆ, ਮੈਨੂੰ ਕਦੀ ਥੋੜੇ ਪੈਸੇ ਦੇ ਦਿੱਤੇ, ਕਦੀ ਨਾ ਦੇ ਦਿੱਤੇ। ਮੈਨੂੰ ਭਾਜੀ ਫੀਵਰ ਹੀ ਉੱਥੇ, ਤੇ ਮੇਰੇ ਕੋਲ ਧੱਕੇ ਨਾਲ ਕੰਮ ਕਰਵਾਉਂਦੇ ਸੀ ਉਹ।
ਉਹ ਏਜੰਟ ਦੇ ਖਿਲਾਫ ਕੋਈ ਲਿਖਤੀ ਕੰਪਲੇਂਟ ਕੀਤੀ ਤੁਸੀਂ?
ਨਹੀਂ ਭਾਜੀ, ਉਹਦੇ ਖਿਲਾਫ ਲਿਖਤੀ ਕੰਪਲੇਂਟ ਨਹੀਂ ਹੋਈ ਭਾਜੀ, ਮੇਰੇ ਕੋਲ ਪੈਸੇ ਨਹੀਂ ਹੈਗੇ ਕੰਪਲੇਂਟ ਜੋਗੇ।
ਤੇ ਇਹੋ ਜਿਹੇ ਹੋਰ ਵੀ ਉੱਥੇ ਫਸੇ ਸੀ ਤੁਹਾਡੇ ਵਰਗੇ ਕੋਈ ਨੌਜਵਾਨ?
ਹਾਂਜੀ। ਹਾਂਜੀ, ਵਾਧੂ ਆ ਜੀ ਉੱਥੇ।
ਕੋਈ ਕੁੜੀਆਂ ਵੀ ਹੈਗੀਆਂ?
ਹਾਂਜੀ, ਕੁੜੀਆਂ ਵੀ ਵਾਧੂ ਭਾਜੀ ਉੱਥੇ ਫਸੀਆਂ।
ਤੁਹਾਨੂੰ ਬੰਦੀ ਬਣਾਇਆ ਸੀ ਉੱਥੇ ਜਾਂ ਕਿਸ ਤਰ੍ਹਾਂ?
ਬੰਦੀ ਬਣਾਇਆ ਸੀ ਤੁਹਾਨੂੰ?
ਨਹੀਂ, ਬੰਦੀ ਨਹੀਂ ਭਾਜੀ ਬਣਾਇਆ, ਪਰ ਮੈਨੂੰ ਟੌਰਚਰ ਕਰਦਾ ਸੀ ਉਹ, ਮਤਲਬ ਕਿ ਮੈਨੂੰ ਭੇਜਦਾ ਨਹੀਂ ਸੀ।
ਕੀ ਡਿਮਾਂਡ ਕਰਦੇ ਤੁਸੀਂ ਹੁਣ?
ਭਾਜੀ ਇੱਦਾਂ ਨਾ ਜਾਇਆ ਜਾਵੇ, ਕੋਈ ਫਾਇਦਾ ਨਹੀਂ ਹੈਗਾ। ਉੱਥੇ ਡੁਪਲੀਕੇਟ ਪਰਮਿਟ ਲੱਗਦੇ ਆ, ਸਾਰਾ ਕੁਝ ਉੱਥੇ ਡੁਪਲੀਕੇਟ ਹੈਗਾ ਜੀ, ਕੋਈ ਉੱਥੇ ਰੀਜਨਲ ਕੰਮ ਨਹੀਂ ਹੈਗਾ। 2 ਨੰਬਰ ਦਾ ਕੰਮ ਭਾਜੀ। Malasyia ਦੀ ਧਰਤੀ ਬਹੁਤ ਗੰਦੀ ਹੈ ਭਾਜੀ, ਉੱਥੇ ਭਾਜੀ ਨਾ ਜਾਇਆ ਜਾਵੇ।
ਅਮਨਜੋਤ ਕੌਰ ਰਾਮੂਵਾਲੀਆ ਨੇ ਇਸ ਘਟਨਾ ਸੰਬੰਧੀ ਜਾਣਕਾਰੀ ਦਿੱਤੀ। Amritsar ਤੋਂ Ajit WebTV ਲਈ ਜਤਿੰਦਰ ਸਿੰਘ ਦੀ ਰਿਪੋਰਟ।
ਮੈਂ ਅਮਨਜੋਤ ਰਾਮੂਵਾਲੀਆ ਹੈਲਪਿੰਗ ਹੈਪਲੈਸ ਨਾਂ ਦੀ ਸੰਸਥਾ ਚਲਾਉਂਦੀ ਹਾਂ। ਅਸੀਂ ਪੰਜਾਬ ਦੇ ਹਜ਼ਾਰਾਂ ਦੀ ਗਿਣਤੀ ਵਿੱਚ ਮੁੰਡੇ ਵਿਦੇਸ਼ਾਂ ਤੋਂ ਵਾਪਸ ਲੈ ਕੇ ਆਏ ਹਾਂ ਔਰ ਕੁੜੀਆਂ ਵੀ ਵਾਪਸ ਲੈ ਕੇ ਆਏ ਹਾਂ, ਡੈੱਡ ਬਾਡੀਜ਼ ਵੀ ਲੈ ਕੇ ਆਉਂਦੇ ਆ। ਅੱਜ ਪਰਸੋਂ ਅਸੀਂ ਇੱਕ Malasyia ਤੋਂ ਮਨਦੀਪ ਸਿੰਘ ਨਾਂ ਦਾ ਨੌਜਵਾਨ ਵਾਪਸ ਲੈ ਕੇ ਆਏ ਹਾਂ। ਇਹ 23 ਦਸੰਬਰ ਨੂੰ ਇਹਦੇ ਪਿਤਾ Amritsar ਦੇ ਨੇੜਿਓਂ ਪਿੰਡ ਹੈਗਾ, ਉੱਥੋਂ ਸਾਡੇ ਕੋਲ ਰਿਕੁਐਸਟ ਕਰਨ ਗਏ ਸੀ। ਇਹ ਉੱਥੇ ਇਲੀਗਲ ਹੋ ਗਿਆ ਸੀ, ਇਹਨੂੰ ਬੁਖਾਰ ਵੀ ਸੀ, ਬਹੁਤ ਮੰਦੀ ਹਾਲਤ ਵਿੱਚ ਰਹਿ ਰਿਹਾ ਸੀ ਔਰ ਅਸੀਂ ਇਹਨੂੰ ਇਮੀਗ੍ਰੇਸ਼ਨ ਦੇ ਸ਼ੈਲਟਰ ਦੇ ਵਿੱਚ 23 ਤਰੀਕ ਨੂੰ ਭੇਜਿਆ।
ਉੱਥੇ ਇਹ 28 ਤਰੀਕ ਤੋਂ ਇਹਦੇ ਸ਼ੈਲਟਰ ਦੇ ਵਿੱਚ ਚਲਿਆ ਗਿਆ ਸੀ। 23 ਤਰੀਕ ਨੂੰ ਆਏ ਤੇ 28 ਤਰੀਕ ਨੂੰ ਇਹਨੂੰ ਸ਼ੈਲਟਰ ਦੇ ਵਿੱਚ ਭੇਜਿਆ। ਉਦੋਂ ਬਾਅਦ ਇਹਨੂੰ ਥੋੜੇ ਦਿਨ ਹੀ ਲੱਗੇ ਕਿ ਪਰਸੋਂ ਇਹ ਸਹੀ ਸਲਾਮਤ ਘਰ ਵਾਪਸ ਆ ਗਿਆ। ਮੈਂ ਪ੍ਰਮਾਤਮਾ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਪੰਜਾਬ ਦੇ ਪੁੱਤ ਜੋ ਵਿਦੇਸ਼ਾਂ ਵਿੱਚ ਕੰਮ ਕਰਨ ਜਾਂਦੇ ਆ ਔਰ ਐਵੇਂ ਫਸ ਜਾਂਦੇ ਆ ਘਟੀਆ ਟਰੈਵਲ ਏਜੰਟਾਂ ਦੇ ਕਾਰਨਾਮਿਆਂ ਕਰਕੇ, ਔਰ ਅੱਜ ਅਸੀਂ ਖੁਸ਼ੀ ਦਾ ਦਿਨ ਹੈ ਕਿ ਅਸੀਂ ਇੱਕ ਪੰਜਾਬ ਦੇ ਪੁੱਤ ਨੂੰ ਵਾਪਸ ਵਿਦੇਸ਼ ਤੋਂ ਘਰ ਲੈ ਕੇ ਆ ਸਕੇ।
ਉੱਥੇ ਕੀ ਹਾਲਾਤ ਸੀ ਮੁੰਡੇ ਦੇ?
ਇਹਦੇ ਹਾਲਾਤ ਬਹੁਤ ਮਾੜੇ ਸੀ ਜੀ। ਨਾ ਤਾਂ ਇਹਦੇ ਕੋਲੇ ਖਾਣ ਨੂੰ ਪੈਸਾ ਸੀ, ਨਾ ਇਹਦੇ ਕੋਲੇ ਰਹਿਣ ਨੂੰ ਛੱਤ ਸੀ। ਇਹ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਸੀ। ਉੱਪਰੋਂ ਇਹਦੇ ਕੋਲ ਇਹਨੂੰ ਬੁਖਾਰ ਚੜਦਾ ਸੀਗਾ। ਇਹਦੇ ਪਿਤਾ ਮੇਰੇ ਕੋਲੇ ਜਾ ਕੇ ਭੁੱਬਾਂ ਮਾਰ ਕੇ ਰੋਣ ਲੱਗ ਗਏ। ਔਰ ਇਹ ਪਿੱਛੇ ਇਹਦੇ ਇੱਕ ਵਾਈਫ ਹੈ, ਦੋ ਬੱਚੇ ਆ, ਮਾਂ ਬਾਪ ਆ, ਔਰ ਉਹਨਾਂ ਨੂੰ ਇਹੀ ਸੀ ਕਿ ਮੇਰਾ ਬੱਚਾ ਸ਼ਾਇਦ ਵਾਪਸ ਨਹੀਂ ਆ ਸਕਦਾ ਜ਼ਿੰਦਾ, ਪਰ ਅਸੀਂ ਇਹਨੂੰ ਠੀਕ ਠਾਕ ਵਾਪਸ ਲੈ ਆਂਦਾ। ਇਹਦੀ ਬਹੁਤ ਖੁਸ਼ੀ ਦੀ ਗੱਲ ਹੈ।